ਪੂਰਨ ਗੁਰੂ ਸ੍ਰੀ ਗੁਰੂ ਹਰगोबिंद ਜੀ ਨੂੰ ਸ਼ਰਧਾ ਨਾਲ ਸਿੱਖ ਸੱਚੇ ਪਾਤਸ਼ਾਹ ਜੀ ਕਹਿ ਕੇ ਸਤਿਕਾਰ ਦਿੰਦੇ ਸਨ ਬਾਦਸ਼ਾਹ ਜਹਾਂਗੀਰ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ ਸਭ ਸੰਗਤ ਜਿਸ ਦਰਸ਼ਨ ਕੋ ਆਵੇ ਸੱਚੇ ਪਾਤਸ਼ਾਹ ਕਹਿ ਕੇ ਬੁਲਾਵੇ ਇੱਕ ਵਾਰ ਗੁਰੂ ਹਰगोबिंद ਸਾਹਿਬ ਜੀ ਤੇ ਜਹਾਂਗੀਰ ਬਾਦਸ਼ਾਹ ਸ਼ਹਿਰ ਕਰਨ ਗਏ ਤਾਂ ਜਿੱਥੇ ਟਿਕਾਣਾ ਕੀਤਾ ਗੁਰੂ ਜੀ ਤੇ ਬਾਦਸ਼ਾਹ ਦਾ ਡੇਰਾ ਕੋਲੋ ਕੋਲ ਸੀ ਇੱਕ ਗਰੀਬ ਕਾਹੀ ਸਿੱਖ ਭੁਲੇਖੇ ਨਾਲ ਬਾਦਸ਼ਾਹ ਜਹਾਂਗੀਰ ਦੇ ਤੰਬੂ ਵਿੱਚ ਚਲਾ ਗਿਆ ਤੇ ਟਕਾ ਤੇ ਕਾਦੀ ਪੰਡਰਾ ਕੇ ਬਾਦਸ਼ਾਹ ਨੂੰ ਕਿਹਾ ਸੱਚੇ ਬਾਦਸ਼ਾਹ ਜਮਾ ਤੋਂ ਬਚਾਉਣਾ ਮੇਰਾ ਜਨਮ ਮਰਨ ਕਟਣਾ ਜੀ ਕਿਰਪਾ ਕਰਨੀ ਸੁਣ ਕੇ ਬਾਦਸ਼ਾਹ ਨੂੰ ਅੰਦਰੋਂ ਕੁਝ ਮਹਿਸੂਸ ਹੋਣ ਲੱਗਾ ਕਿ ਛੇਵੇਂ ਬਾਦਸ਼ਾਹ ਨੂੰ ਸੱਚੇ ਪਾਤਸ਼ਾਹ ਕਿਉਂ ਆਖਦੇ ਹਨ ਬਾਦਸ਼ਾਹ ਕਹਿੰਦਾ ਹੈ ਸਿੱਖਾ ਮੈਂ ਜਮਾ ਤੋਂ ਨਹੀਂ ਬਚਾ ਸਕਦਾ ਜਨਮ ਮਰਨ ਨਹੀਂ ਕੱਟ ਸਕਦਾ ਐਸੀ ਕਿਰਪਾ ਕਰਨ ਵਾਲੇ ਸੱਚੇ ਪਾਤਸ਼ਾਹ ਦਾ ਡੇਰਾ ਅੱਗੇ ਹੈ ਮੈਂ ਤਾਂ ਕੇਵਲ ਇਸ ਦੁਨੀਆ ਦੇ ਪਰਦਾਰਥ ਦੇ ਸਕਦਾ ਹਾਂ ਇਹ ਸੁਣ ਕੇ ਬੇਪਰਵਾਹ ਸਿੱਖ ਨੇ ਟਗਾ ਤੇ ਕਾਦੀ ਪੰਡ ਚੁੱਕ ਲਈ ਅਤੇ ਗੁਰੂ ਜੀ ਦੇ ਤੰਬੂ ਵਿੱਚ ਚਲਾ ਗਿਆ ਅਗਾ ਦੇਗਾ ਦੀ ਪੰਡ ਅੱਗੇ ਰੱਖ ਕੇ ਮੱਥਾ ਟੇਕਿਆ ਤੇ ਕਿਹਾ ਸੱਚੇ ਪਾਤਸ਼ਾ ਜਮਾ ਤੋਂ ਬਚਾਉਣਾ ਜਨਮ ਮਰਨ ਕਟਣਾ ਜੀ ਹਜੂਰ ਨੇ ਕਿਹਾ ਸਿਖਾ ਨਾਮ ਜਪਿਆ ਕਰ ਗੁਰੂ ਨਾਨਕ ਤੇਰੀ ਰੱਖਿਆ ਕਰਨਗੇ ਜਹਾਂਗੀਰ ਨੂੰ ਵੀ ਅੱਜ ਪਤਾ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਚਾ ਪਾਸ਼ਾ ਕਿਉਂ ਕਹਿੰਦੇ ਹਨ ਉਹ ਇਸ ਲੋਕ ਦੀਆਂ ਖੁਸ਼ੀਆਂ ਵੀ ਦਿੰਦੇ ਹਨ ਤੇ ਜਨਮ ਮਰਨ ਵੀ ਕੱਟਦੇ ਹਨ ਦੁਨਿਆਵੀ ਬਾਦਸ਼ਾਹ ਤੰਦੌਲਤ ਰਾਜਭਾਗ ਆਦ ਦੇ ਸਕਦਾ ਹੈ ਪਰ ਜਮਾਤੋ ਰਾਖੀ ਨਹੀਂ ਕਰ ਸਕਦਾ ਜਮਾਤੋ ਰਾਖੀ ਦਾ ਸੱਚਾ ਬਾਦਸ਼ਾਹ ਹੀ ਕਰ ਸਕਦਾ ਹੈ ਸਾਨੂੰ ਸੱਚੇ ਬਾਦਸ਼ਾਹ ਅੱਗੇ ਹੀ ਝੋਲੀ ਅੜਨੇ ਚਾਹੀਦੀ ਹੈ ਜਿਹੜਾ ਲੋਕਾਂ ਦੇ ਸੁੱਖ ਵੀ ਦੇ ਸਕਦਾ ਹੈ ਤੇ ਪਰਲੋਕ ਦੀਆਂ ਦਾਤਾਂ ਵੀ ਦੇ ਸਕਦਾ ਹੈ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਧੰਨਵਾਦ